ਦੇਖੋ, ਇਹ ਬਹੁਤ ਹੀ ਅਮੇਜ਼ਿੰਗ ਟੈਕਨੋਲੋਜੀ ਹੈ। ਜਿਵੇਂ ਮੈਂ ਪਲਾਸਟਿਕ ਸਰਜਨ ਹਾਂ ਤਾਂ ਫੇਸ ਲਿਫਟ ਤਾਂ ਅਸੀਂ ਕਰਦੇ ਹੀ ਹਾਂ, ਕਈ ਸਾਲਾਂ ਤੋਂ ਕਰਦੇ ਆ ਰਹੇ ਹਾਂ, ਪਰ ਉਹ ਇੱਕ ਸਰਜਰੀ ਹੈ। ਸਾਡੇ ਕੋਲ ਕਾਫੀ ਸਾਰੀਆਂ ਮਸ਼ੀਨਾਂ ਹੈ ਸਕਿਨ ਟਾਈਟਨਿੰਗ ਵਾਸਤੇ, ਪਰ ਉਹ ਸਾਰੀਆਂ ਬਾਹਰੋਂ ਦੀ ਕੰਮ ਕਰਦੀਆਂ ਸੀ। ਇਹ ਪਹਿਲੀ ਵਾਰੀ ਇੱਕ ਇਹੋ ਜਿਹੀ ਲੇਜ਼ਰ ਆਈ ਹੈ ਜਿਹਨੂੰ ਐਂਡੋਲਿਫਟ ਐਕਸ ਕਹਿੰਦੇ ਹੈ ਔਰ ਇਹ US FDA approved machine ਹੈ। ਦੁਬਈ, ਲੰਡਨ, USA ਦੇ ਵਿੱਚ ਆਪਣੀ ਪੂਰੀ ਧੂਮ ਮਚਾ ਚੁੱਕੀ ਹੈ। ਸੋ ਇਹ ਲੇਜ਼ਰ ਦਾ ਬੈਸਟ ਇਸਤੇਮਾਲ ਐਦਾਂ ਹੁੰਦਾ ਹੈ ਕਿ ਇਹਦੇ 'ਚ ਇੱਕ ਲੇਜ਼ਰ ਫਾਈਬਰ ਹੁੰਦਾ ਹੈ ਜੋ ਸਕਿਨ ਦੇ ਅੰਦਰ ਆਪ ਇੰਟਰੋਡਿਊਸ ਕਰ ਸਕਦੇ ਹੋ।
ਇਸ ਮਸ਼ੀਨ ਦਾ ਅਗਰ ਜ਼ਿਕਰ ਕੀਤਾ ਜਾਵੇ, ਕਿੰਨਾ ਸਮਾਂ ਲੱਗਦਾ ਹੈ ਨਾਨ ਸਰਜੀਕਲ ਲੇਜ਼ਰ ਦਾ ਇਸਤੇਮਾਲ ਜਦੋਂ ਕਰਦੇ ਹਾਂ ਅਸੀਂ, ਕਿੰਨੇ ਸਮੇਂ ਦੇ ਵਿੱਚ ਇਸ ਦੇ ਨਤੀਜੇ ਆਉਣੇ ਸ਼ੁਰੂ ਹੋਣਗੇ, ਰਿਜ਼ਲਟ ਨਾਲੋਂ ਨਾਲ ਨਜ਼ਰ ਆਉਂਦਾ ਹੈ?
ਦੇਖੋ, ਇਹਦੇ ਨਾਲ ਸਭ ਤੋਂ ਅੱਛੀ ਗੱਲ ਹੈ ਕਿ ਇਹਦੇ 'ਚ ਕੋਈ ਜ਼ਿਆਦਾ ਡਾਊਨ ਟਾਈਮ ਨਹੀਂ ਹੈ। ਬਹੁਤ ਹਲਕੀ ਜਿਹੀ ਸਵੈਲਿੰਗ ਹੁੰਦੀ ਹੈ, ਉਹ ਵੀ 2-3 ਦਿਨ 'ਚ ਠੀਕ ਹੋ ਜਾਂਦੀ ਹੈ। ਉਸ ਤੋਂ ਇਲਾਵਾ ਜ਼ਿਆਦਾ ਤੋਂ ਜ਼ਿਆਦਾ ਇੱਕ ਸਿੰਪਲ ਸਵੈਲਿੰਗ ਦੀ ਮੈਡੀਸਨ ਜਾਂ ਇੱਕ ਮਾਈਲਡ ਜਿਹਾ ਪੇਨ ਕਿਲਰ ਲੈਣਾ ਪੈਂਦਾ ਹੈ।
ਇਸ ਲੇਜ਼ਰ ਨਾਲ ਨੁਕਸਾਨ ਨਹੀਂ ਹੋਵੇਗਾ, ਇਸ ਦੀ ਕੀ ਗਾਰੰਟੀ ਹੈ?
ਹੁਣ ਤੁਸੀਂ ਕਾਰ ਲੈਂਦੇ ਹੋ ਤੇ ਇਹਦਾ ਕੌਣ ਧਿਆਨ ਰੱਖੇਗਾ ਕਿ ਕਾਰ ਦਾ ਐਕਸੀਡੈਂਟ ਨਹੀਂ ਹੋਏਗਾ, ਚਾਹੇ ਉਹ ਮਰਸੀਡੀਜ਼ ਕਾਰ ਹੀ ਹੋਵੇ? ਸੋ ਦੋਨੋਂ ਚੀਜ਼ਾਂ ਜ਼ਰੂਰੀ ਹੈ। ਕਾਰ ਵੀ ਮਰਸੀਡੀਜ਼ ਹੋਣੀ ਚਾਹੀਦੀ ਹੈ ਜਿਹਦੇ 'ਚ ਐਕਸੀਡੈਂਟ ਹੋਏ ਤਾਂ ਨੁਕਸਾਨ ਨਾ ਹੋਏ, ਤੇ ਚਲਾਉਣ ਵਾਲਾ ਡਰਾਈਵਰ ਵੀ ਉਹ ਹੋਣਾ ਚਾਹੀਦਾ ਜਿਹਦੇ ਕੋਲ ਲਾਇਸੈਂਸ ਹੋਏ। ਇਸ ਤੋਂ ਇਲਾਵਾ ਕੋਈ ਖਾਸ ਇਹਦੀ ਪੋਸਟ ਕੇਅਰ ਨਹੀਂ ਹੈ। ਤੁਸੀਂ ਅਗਲੇ ਦਿਨ ਤੋਂ ਹੀ ਆਫਿਸ ਜਾ ਕੇ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ। ਤੋ ਔਰ ਜੋ ਇਫੈਕਟ ਹੈ ਕੁਝ ਤਾਂ ਉਸੇ ਟਾਈਮ ਤੁਹਾਨੂੰ ਫੀਲ ਹੋਣਾ ਸ਼ੁਰੂ ਹੋ ਜਾਂਦਾ ਹੈ।
ਇਸ ਵਕਤ ਅਸੀਂ ਨਾਰਥ ਇੰਡੀਆ ਦੇ ਐਂਟੀ ਕਲੌਕ ਕਲੀਨਿਕ ਦੇ ਵਿੱਚ ਮੌਜੂਦ ਹਾਂ, ਜੋ ਨਾਰਥ ਇੰਡੀਆ ਦੇ ਲੋਕਾਂ ਨੂੰ ਇੱਕ ਅਜਿਹੀ ਇੰਡੋਲਿਫਟ ਲੇਜ਼ਰ ਦੇ ਨਾਲ ਤੁਹਾਡੀ ਚਮੜੀ, ਤੁਹਾਡੇ ਸਰੀਰ ਦੀ ਫੈਟ, ਤੁਹਾਡਾ ਢਿੱਲਾਪਨ ਜੋ ਸਰੀਰ ਦਾ ਹੈ, ਤਮਾਮ ਅੰਗ ਦੇ ਜੋ ਚਮੜੀ ਦਾ ਢਿੱਲਾਪਨ ਹੈ, ਉਸ ਨੂੰ ਦੂਰ ਕਰਨ ਦੇ ਵਿੱਚ ਬਹੁਤ ਮਦਦ ਕਰੇਗਾ।
ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗ ਰਿਹਾ ਹੈ, ਬਹੁਤ ਜ਼ਿਆਦਾ ਫੋਨ ਆ ਰਹੇ ਨੇ, ਬਹੁਤ ਜ਼ਿਆਦਾ ਲੋਕ ਕਰਵਾਉਣ ਵੀ ਆ ਰਹੇ ਨੇ।
ਰਫਤਾਰ ਨਾਲ ਜ਼ਿੰਦਗੀ ਭੱਜ ਰਹੀ ਹੈ ਔਰ ਇਸ ਜ਼ਿੰਦਗੀ ਦੇ ਵਿੱਚ ਹਰ ਕਿਸੇ ਨੂੰ ਬਿਹਤਰ ਦਿਖਣ ਦਾ ਬਹੁਤ ਸ਼ੌਂਕ ਹੈ ਔਰ ਅਕਸਰ ਲਾਮ ਲਸ਼ਕਰ ਵਾਲੇ ਬਿਹਤਰ ਬਣਨ ਦੇ ਚੱਕਰ ਦੇ ਵਿੱਚ ਆਪਣਾ ਸਰੀਰ ਦਾ ਨੁਕਸਾਨ ਕਰ ਲੈਂਦੇ ਨੇ। ਹੁਣ ਹਰ ਕਿਸੇ ਦੇ ਮਨਾਂ ਦੇ ਵਿੱਚ ਸਵਾਲ ਹੈ ਕਿ ਬਿਹਤਰ ਬਣਨਾ ਵੀ ਹੈ ਔਰ ਆਪਰੇਸ਼ਨ ਵੀ ਨਹੀਂ ਕਰਵਾਉਣਾ, ਸਰਜਰੀ ਵੀ ਨਹੀਂ ਕਰਾਉਣੀ। ਇਸ ਵਕਤ ਅਸੀਂ ਨਾਰਥ ਇੰਡੀਆ ਦੇ ਐਂਟੀ ਕਲੌਕ ਕਲੀਨਿਕ ਦੇ ਵਿੱਚ ਮੌਜੂਦ ਹਾਂ, ਜੋ ਨਾਰਥ ਇੰਡੀਆ ਦੇ ਲੋਕਾਂ ਨੂੰ ਇੱਕ ਅਜਿਹੀ ਇੰਡੋਲਿਫਟ ਲੇਜ਼ਰ ਦੇ ਨਾਲ ਤੁਹਾਡੀ ਚਮੜੀ, ਤੁਹਾਡੇ ਸਰੀਰ ਦੀ ਫੈਟ, ਤੁਹਾਡਾ ਢਿੱਲਾਪਨ ਜੋ ਸਰੀਰ ਦਾ ਹੈ, ਤਮਾਮ ਅੰਗ ਦੇ ਜੋ ਚਮੜੀ ਦਾ ਢਿੱਲਾਪਨ ਹੈ, ਉਸ ਨੂੰ ਦੂਰ ਕਰਨ ਦੇ ਵਿੱਚ ਬਹੁਤ ਮਦਦ ਕਰੇਗਾ। ਸਾਡੇ ਨਾਲ ਡਾਕਟਰ KM Kapoor ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਾਂਗੇ ਇਸ ਇੰਡੋਲਿਫਟ ਲੇਜ਼ਰ ਬਾਰੇ, ਜਿਸ ਦਾ ਉਪਯੋਗ ਕਰਕੇ ਤੁਹਾਡਾ ਬਿਲਕੁਲ ਵੀ ਨੁਕਸਾਨ ਨਹੀਂ ਹੋਵੇਗਾ। ਜਿਸ ਤਰੀਕੇ ਦੇ ਨਾਲ ਲੋਕ ਪੈਸੇ ਖਰਚ ਕੇ ਆਪਣਾ ਨੁਕਸਾਨ ਵੀ ਕਰਦੇ ਆ, ਸਰਜਰੀ ਵੀ ਕਰਵਾ ਲੈਂਦੇ ਨੇ ਔਰ ਤੁਹਾਡਾ ਕੁਝ ਪੱਲੇ ਵੀ ਨਹੀਂ ਪੈਂਦਾ। KM Kapoor ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ Rozana Spokesman ਤੇ ਸਵਾਗਤ ਹੈ।
Thank you ਜੀ।
ਪਹਿਲੀ ਵਾਰ ਸੁਣਿਆ ਹੈ ਕਿ ਅਜਿਹੀ ਲੇਜ਼ਰ ਦਾ ਇਸਤੇਮਾਲ ਕਰਕੇ ਤੁਹਾਡੀ ਚਮੜੀ ਦਾ ਜੋ ਢਿੱਲਾਪਨ ਹੈ ਦੂਰ ਹੋਵੇਗਾ। ਇਸ ਤੇ ਲੋਕ ਯਕੀਨ ਕਿੰਨਾ ਕੁ ਕਰਨ? ਉਸ ਤੋਂ ਬਾਅਦ ਅਸੀਂ ਇਸ ਲੇਜ਼ਰ ਤੇ ਆਵਾਂਗੇ।
ਦੇਖੋ, ਇਹ ਬਹੁਤ ਹੀ ਅਮੇਜ਼ਿੰਗ ਟੈਕਨੋਲੋਜੀ ਹੈ। ਜਿਵੇਂ ਮੈਂ ਪਲਾਸਟਿਕ ਸਰਜਨ ਹਾਂ ਤਾਂ ਫੇਸ ਲਿਫਟ ਤਾਂ ਅਸੀਂ ਕਰਦੇ ਹੀ ਹਾਂ, ਕਈ ਸਾਲਾਂ ਤੋਂ ਕਰਦੇ ਆ ਰਹੇ ਹਾਂ, ਪਰ ਉਹ ਇੱਕ ਸਰਜਰੀ ਹੈ। ਇੰਡੀਆ 'ਚ ਹਲੇ ਵੀ ਲੋਕੀ ਸਰਜਰੀ ਤੋਂ ਕਾਫੀ ਜ਼ਿਆਦਾ ਡਰਦੇ ਸੀ ਤੇ ਹੁਣ ਤੱਕ ਜਿੰਨੀਆਂ ਵੀ ਮਸ਼ੀਨਾਂ ਆ ਰਹੀਆਂ ਸੀਗੀਆਂ, ਸਾਡੇ ਕੋਲ ਕਾਫੀ ਸਾਰੀਆਂ ਮਸ਼ੀਨਾਂ ਹੈ ਸਕਿਨ ਟਾਈਟਨਿੰਗ ਵਾਸਤੇ, ਪਰ ਉਹ ਸਾਰੀਆਂ ਬਾਹਰੋਂ ਦੀ ਕੰਮ ਕਰਦੀਆਂ ਸੀ। ਇਹ ਪਹਿਲੀ ਵਾਰੀ ਇੱਕ ਇਹੋ ਜਿਹੀ ਲੇਜ਼ਰ ਆਈ ਹੈ ਜਿਹਨੂੰ ਐਂਡੋਲਿਫਟ ਐਕਸ ਕਹਿੰਦੇ ਹੈ ਔਰ ਇਹ US FDA approved machine ਹੈ ਔਰ ਇੱਕ ਕੰਪਨੀ ਹੈ ਯੂਫੋਟੋਨ, ਜਿਹਨੇ ਇੰਡੀਆ ਦੇ ਵਿੱਚ ਲਾਂਚ ਕੀਤੀ ਹੈ ਔਰ ਇਹ ਆਲਰੇਡੀ ਦੁਬਈ, ਲੰਡਨ, USA ਦੇ ਵਿੱਚ ਆਪਣੀ ਪੂਰੀ ਧੂਮ ਮਚਾ ਚੁੱਕੀ ਹੈ। ਸੋ ਇਹ ਲੇਜ਼ਰ ਦਾ ਬੈਸਟ ਇਸਤੇਮਾਲ ਇੱਦਾਂ ਹੁੰਦਾ ਹੈ ਕਿ ਇਹਦੇ 'ਚ ਇੱਕ ਲੇਜ਼ਰ ਫਾਈਬਰ ਹੁੰਦਾ ਹੈ ਜੋ ਸਕਿਨ ਦੇ ਅੰਦਰ ਆਪ ਇੰਟਰੋਡਿਊਸ ਕਰ ਸਕਦੇ ਹੋ। ਸੋ ਜੋ ਐਨਰਜੀ ਹੈ ਉਹ ਬਾਹਰੋਂ ਨਹੀਂ ਜਾ ਰਹੀ, ਉਹ ਸਕਿਨ ਦੇ ਅੰਦਰੋਂ ਦੀ ਜਾ ਰਹੀ ਹੈ ਔਰ ਜਿਹੜੀ ਵੀ ਲੇਅਰ ਤੇ ਤੁਸੀਂ ਐਨਰਜੀ ਦੇਣਾ ਚਾਹੁੰਦੇ ਹੋ ਜਾਂ ਜਿੱਥੇ ਜ਼ਿਆਦਾ ਸਕਿਨ ਲੂਜ਼ ਹੋ ਗਈ ਹੈ ਜਾਂ ਕਿਸੇ ਏਰੀਆ 'ਚ ਲੱਗਦਾ ਹੈ ਜ਼ਿਆਦਾ ਫੈਟ ਡਿਪੋਜ਼ਿਟ ਹੋ ਗਿਆ, ਉਸ ਨੂੰ ਅਸੀਂ ਸਕਿਨ ਟਾਈਟ ਵੀ ਕਰ ਸਕਦੇ ਹਾਂ ਔਰ ਥੋੜ੍ਹਾ ਜਿਹਾ ਉਸ ਏਰੀਆ 'ਚ ਫੈਟ ਵੀ ਘਟਾ ਸਕਦੇ ਹਾਂ। ਸੋ ਜਦੋਂ ਇਹ ਐਂਡੋਲਿਫਟ ਐਕਸ ਲੇਜ਼ਰ ਯੂਜ਼ ਹੁੰਦੀ ਹੈ ਤਾਂ ਸਕਿਨ ਦੇ ਨੀਚੇ ਉਸੇ ਟਾਈਮ ਤੁਸੀਂ ਟਾਈਟਨਿੰਗ ਦੇਖਣਾ ਸ਼ੁਰੂ ਕਰ ਦਿੰਦੇ ਹੋ, ਜੋ ਕਿ ਅਗਲੇ 2 ਤੋਂ 4 ਮਹੀਨੇ ਹੋਰ ਟਾਈਟ ਹੁੰਦਾ ਰਹਿੰਦਾ ਹੈ।
ਇਸ ਲੇਜ਼ਰ ਨਾਲ ਨੁਕਸਾਨ ਨਹੀਂ ਹੋਵੇਗਾ, ਇਸ ਦੀ ਕੀ ਗਰੰਟੀ ਹੈ?
ਦੇਖੋ, ਦੋ ਚੀਜ਼ਾਂ ਹੈ। ਹੁਣ ਤੁਸੀਂ ਕਾਰ ਲੈਂਦੇ ਹੋ ਤੇ ਇਹਦਾ ਕੌਣ ਧਿਆਨ ਰੱਖੇਗਾ ਕਿ ਕਾਰ ਦਾ ਐਕਸੀਡੈਂਟ ਨਹੀਂ ਹੋਏਗਾ, ਚਾਹੇ ਉਹ ਮਰਸੀਡੀਜ਼ ਕਾਰ ਹੀ ਹੋਵੇ। ਸੋ ਦੋਨੋਂ ਚੀਜ਼ਾਂ ਜ਼ਰੂਰੀ ਹੈ। ਕਾਰ ਵੀ ਮਰਸੀਡੀਜ਼ ਹੋਣੀ ਚਾਹੀਦੀ ਹੈ ਜਿਹਦੇ 'ਚ ਐਕਸੀਡੈਂਟ ਹੋਏ ਤਾਂ ਨੁਕਸਾਨ ਨਾ ਹੋਏ, ਤੇ ਚਲਾਉਣ ਵਾਲਾ ਡਰਾਈਵਰ ਵੀ ਉਹ ਹੋਣਾ ਚਾਹੀਦਾ ਜਿਹਦੇ ਕੋਲ ਲਾਇਸੈਂਸ ਹੋਏ। ਸੋ ਉਵੇਂ ਹੀ ਇਹ ਸਾਰੀਆਂ ਮਸ਼ੀਨਾਂ ਇੰਨੀਆਂ ਐਡਵਾਂਸਡ ਹੈ ਕਿ ਇੱਕ ਤਾਂ FDA approved machine ਖਰੀਦਣੀ ਜ਼ਰੂਰੀ ਹੈ। ਕੋਈ ਚਾਈਨੀਜ਼ ਜਾਂ ਘਟੀਆ ਮਸ਼ੀਨ ਇਹਦਾ ਮੁਕਾਬਲਾ ਨਹੀਂ ਕਰ ਸਕਦੀ ਜੋ ਸਸਤਾ ਟਰੀਟਮੈਂਟ ਕੋਈ ਆਫਰ ਕਰਦਾ ਹੈ। ਦੂਸਰਾ, not only ਇਹ ਵਾਲੀ ਮਸ਼ੀਨ, ਇਹ ਵਾਲੇ ਟਰੀਟਮੈਂਟ ਲਈ, ਕਿਸੇ ਵੀ ਟਰੀਟਮੈਂਟ ਲਈ ਜਾਂਦੇ ਹੋ, ਇਹ ਸਰਕਾਰ ਦਾ ਰੂਲ ਹੈ ਕਿ ਡਾਕਟਰ ਦੇ ਕੋਲ ਡਿਗਰੀ ਹੋਣੀ ਚਾਹੀਦੀ ਹੈ ਔਰ ਤੁਸੀਂ ਜੇ ਚਾਹੋ ਤਾਂ ਡਾਕਟਰ ਨੂੰ ਆਪਣੀ ਡਿਗਰੀ ਔਰ Punjab ਗੌਰਮੈਂਟ ਦਾ ਮੈਡੀਕਲ ਕਾਉਂਸਲ ਦਾ ਰਜਿਸਟ੍ਰੇਸ਼ਨ ਨੰਬਰ ਦਿਖਾਣਾ ਜ਼ਰੂਰੀ ਹੈ ਔਰ ਇਹ ਦੋਨੋਂ ਡਿਗਰੀਆਂ ਔਰ ਨੰਬਰ ਈਵਨ ਪ੍ਰਿਸਕ੍ਰਿਪਸ਼ਨ ਫਾਰਮ ਤੇ ਲਿਖਿਆ ਹੋਣਾ ਜ਼ਰੂਰੀ ਹੈ। ਕਹਿਣ ਦਾ ਮਤਲਬ ਇਹ ਹੈ ਕਿ ਮਸ਼ੀਨ ਵੀ ਸਹੀ ਹੋਣੀ ਚਾਹੀਦੀ ਹੈ, ਪਰ ਜੋ ਡਾਕਟਰ ਇਹਦੇ ਨਾਲ ਇਲਾਜ ਕਰ ਰਿਹਾ ਤੁਹਾਡਾ, ਉਹ ਜਾਂ ਤਾਂ ਇੱਕ ਟ੍ਰੇਨਡ ਪਲਾਸਟਿਕ ਸਰਜਨ ਹੋਣਾ ਚਾਹੀਦਾ ਹੈ ਜਾਂ ਇੱਕ ਟ੍ਰੇਨਡ ਡਰਮਾਟੋਲੋਜਿਸਟ ਜਿਹਨੇ ਇਹਦੀ ਟ੍ਰੇਨਿੰਗ ਲਿੱਤੀ ਹੋਈ ਹੈ, ਉਹ ਹੋਣਾ ਚਾਹੀਦਾ ਹੈ। ਇਸ ਤੋਂ ਇਲਾਵਾ ਕੋਈ ਬਿਨਾਂ ਟ੍ਰੇਨਿੰਗ ਵਾਲਾ ਬੰਦਾ ਜਾਂ ਬਿਨਾਂ ਕੁਆਲੀਫਿਕੇਸ਼ਨ ਵਾਲਾ ਬੰਦਾ ਜੇ ਕਰੇਗਾ ਤਾਂ ਉਹਦੇ ਨਾਲ ਈਵਨ ਚੰਗੀ ਮਸ਼ੀਨ ਨਾਲ ਨੁਕਸਾਨ ਹੋ ਸਕਦਾ ਹੈ।
ਡਾਕਟਰ ਸਾਹਿਬ, ਸਵਾਲ ਇਹ ਹੈ ਕਿ ਇਸ ਨੂੰ ਪੂਰੇ ਭਾਰਤ ਦੇ ਵਿੱਚ ਲਿਆਂਦਾ ਜਾ ਰਿਹਾ ਹੈ, ਲੋਕ ਗੁੰਮਰਾਹ ਕਿਵੇਂ ਹੁੰਦੇ ਆ? ਪੈਸਿਆਂ ਵਾਲੇ ਲੋਕ ਗੁੰਮਰਾਹ ਹੋ ਜਾਂਦੇ ਆ। ਕਿਹੜੇ ਅਜਿਹੇ ਪਹਿਲੇ ਪ੍ਰਯੋਗ ਕਰਦੇ ਰਹੇ ਲੋਕ ਜਿਸ ਨਾਲ ਚਮੜੀ ਦਾ ਨੁਕਸਾਨ ਹੁੰਦਾ ਰਿਹਾ, ਔਰ ਇਸ ਦੇ ਵਿੱਚ ਅਜਿਹਾ ਖਾਸ ਕੀ ਹੈ ਕਿ ਨੁਕਸਾਨ ਨਹੀਂ ਹੋਵੇਗਾ? ਫਰਕ ਤਾਂ ਜ਼ਰੂਰ ਹੋਵੇਗਾ ਨਾ?
ਦੇਖੋ, ਡੈਫੀਨੇਟਲੀ ਜਿਵੇਂ ਮੈਂ ਦੱਸਿਆ, ਜਦੋਂ ਤੁਸੀਂ ਕੋਈ ਵੀ ਆਪਣਾ ਇਲਾਜ ਕਰਾਉਂਦੇ ਹੋ ਕਿਸੇ ਮਸ਼ੀਨ ਜਿਹਨੂੰ USFDA certification ਮਿਲੀ ਹੁੰਦੀ ਹੈ, ਤਾਂ ਉਹ ਜਿਹੜੀ ਮਸ਼ੀਨ ਹੈ ਉਹ ਡੈਫੀਨੇਟਲੀ ਬਾਕੀ ਮਸ਼ੀਨਾਂ ਨਾਲੋਂ ਬੈਟਰ ਹੈ। ਔਰ ਐਟ the same time ਜੇ ਕੋਈ ਚੰਗਾ ਪਲਾਸਟਿਕ ਸਰਜਨ ਜਾਂ ਚੰਗਾ ਡਰਮੇਟੋਲੋਜਿਸਟ ਜੇ ਤੁਹਾਡਾ ਟਰੀਟਮੈਂਟ ਕਰ ਰਿਹਾ, ਤਾਂ ਰਿਜ਼ਲਟ ਡੈਫੀਨੇਟਲੀ ਬੈਟਰ ਹੀ ਆਏਗਾ।
ਇਸ ਮਸ਼ੀਨ ਦਾ ਅਗਰ ਜ਼ਿਕਰ ਕੀਤਾ ਜਾਵੇ, ਕਿੰਨਾ ਸਮਾਂ ਲੱਗਦਾ ਹੈ ਨਾਨ ਸਰਜੀਕਲ ਲੇਜ਼ਰ ਦਾ ਇਸਤੇਮਾਲ ਜਦੋਂ ਕਰਦੇ ਹਾਂ ਅਸੀਂ, ਕਿੰਨੇ ਸਮੇਂ ਦੇ ਵਿੱਚ ਇਸ ਦੇ ਨਤੀਜੇ ਆਉਣੇ ਸ਼ੁਰੂ ਹੋਣਗੇ, ਰਿਜ਼ਲਟ ਨਾਲੋਂ ਨਾਲ ਨਜ਼ਰ ਆਉਂਦਾ ਹੈ?
ਦੇਖੋ, ਜਦੋਂ ਇਹਦੇ ਨਾਲ ਅਸੀਂ ਟਰੀਟਮੈਂਟ ਕਰਦੇ ਹਾਂ ਤਾਂ ਜਦੋਂ ਫੇਸ ਔਰ ਨੈਕ ਦਾ ਏਰੀਆ ਟਰੀਟ ਕਰਦੇ ਹਾਂ, ਉਸ ਤੋਂ ਇਲਾਵਾ ਅੰਡਰ ਆਈ ਏਰੀਆ ਹੈ ਜਾਂ ਆਈਬ੍ਰੋ ਲਿਫਟਿੰਗ ਹੈ, ਇਹ ਸਾਰੇ ਏਰੀਆਜ਼ ਕਰ ਸਕਦੇ ਹਾਂ, ਤਾਂ ਫੁੱਲ ਫੇਸ ਜਾਂ ਨੈਕ ਦਾ ਟਰੀਟਮੈਂਟ ਅਪਰੋਕਸੀਮੇਟਲੀ 1 ਤੋਂ 1.5 ਘੰਟਾ ਲੱਗਦਾ ਹੈ। ਔਰ ਇਹ ਥੋੜ੍ਹਾ ਜਿਹਾ ਲੋਕਲ ਐਨਸਥੀਸੀਆ ਦਿੰਦੇ ਹਾਂ ਔਰ ਕਾਫੀ ਕੰਫਰਟੇਬਲੀ ਪੇਸ਼ੈਂਟ ਟੋਲਰੇਟ ਕਰ ਸਕਦਾ ਹੈ। ਸਿਰਫ ਫੇਸ ਔਰ ਨੈਕ ਨਹੀਂ, ਇਸ ਤੋਂ ਇਲਾਵਾ weight loss ਤੋਂ ਬਾਅਦ ਲੋਕਾਂ ਦੀ ਬਾਜੂਆਂ ਤੋਂ ਸਕਿਨ ਢਿੱਲੀ ਹੋ ਜਾਂਦੀ ਹੈ ਜਾਂ ਇਨਰ ਥਾਈ ਤੇ ਲੇਡੀਜ਼ ਦੀ ਸਕਿਨ ਲੂਜ਼ ਹੋ ਜਾਂਦੀ ਹੈ ਜਾਂ ਕੋਈ ਬਹੁਤ ਰੈਜ਼ਿਸਟੈਂਟ ਫੈਟ ਪਾਕਟ ਹੈ, ਐਬਡੋਮਨ ਤੇ ਹੈ ਜਾਂ ਲਵ ਹੈਂਡਲ ਏਰੀਆ ਤੇ ਹੈ ਜਾਂ ਬਲਾਊਜ਼ ਫੋਲਡਸ ਹੈ, ਉਹਨਾਂ ਏਰੀਆਜ਼ ਦੇ ਵਿੱਚ ਵੀ ਐਂਡੋਲਿਫਟ ਲੇਜ਼ਰ ਦੇ ਨਾਲ ਹਾਈ ਐਨਰਜੀ ਯੂਜ਼ ਕਰਕੇ ਫੈਟ ਮੈਲਟ ਕਰ ਸਕਦੇ ਹਾਂ। ਤਾਂ ਜਦੋਂ ਸਕਿਨ ਟਾਈਟਨਿੰਗ ਕਰਨੀ ਹੁੰਦੀ ਹੈ, ਅਸੀਂ ਲੋ ਐਨਰਜੀ ਯੂਜ਼ ਕਰਦੇ ਹਾਂ ਤਾਂ ਕਿ ਸਿਰਫ ਸਕਿਨ ਟਾਈਟ ਹੋਵੇ। ਸੋ ਸਿਰਫ ਫੇਸ ਔਰ ਨੈਕ ਤੋਂ ਇਲਾਵਾ ਬਾਕੀ ਏਰੀਆਜ਼, ਜਿਵੇਂ ਪੇਟ ਤੇ ਰੈਜ਼ਿਸਟੈਂਟ ਫੈਟ ਪਾਕਟਸ ਹੈ, ਲਵ ਹੈਂਡਲਸ ਹੈ ਜਾਂ ਅਪਰ ਬੈਕ ਰੋਲ ਹੈ ਇੱਥੇ, ਇਹਨਾਂ ਸਾਰੇ ਏਰੀਆਜ਼, ਜਾਂ weight loss ਤੋਂ ਬਾਅਦ ਆਰਮਸ ਤੋਂ ਜਾਂ ਇਨਰ ਥਾਈਜ਼ ਤੋਂ ਸਕਿਨ ਬਹੁਤ ਪਤਲੀ ਔਰ ਲੂਜ਼ ਹੋ ਜਾਂਦੀ ਹੈ। ਸੋ ਇਹਨਾਂ ਸਾਰੇ ਏਰੀਆਜ਼ ਦੇ ਵਿੱਚ ਵੀ ਅਸੀਂ ਐਂਡੋਲਿਫਟ ਐਕਸ ਲੇਜ਼ਰ ਯੂਜ਼ ਕਰਕੇ ਉਹਦਾ ਫਾਈਬਰ ਇੰਟਰੋਡਿਊਸ ਕਰਕੇ ਉਹ ਏਰੀਆ ਨੂੰ ਟਾਈਟ ਕਰ ਸਕਦੇ ਹਾਂ। ਔਰ
ਡਾਕਟਰ ਸਾਹਿਬ, ਮੇਰਾ ਸਵਾਲ ਹੈ, ਜਦੋਂ ਇਹ ਇੰਟਰਵਿਊ ਹਰ ਕੋਈ ਦੇਖ ਰਿਹਾ ਹੋਵੇਗਾ, ਹਰ ਕਿਸੇ ਦੇ ਮਨ 'ਚ ਇਹ ਸਵਾਲ ਹੋਵੇਗਾ ਕਿ ਐਂਡੋਲਿਫਟ ਲੇਜ਼ਰ ਇਸਤੇਮਾਲ ਕਰਨ ਤੋਂ ਬਾਅਦ ਕਿਤੇ ਇਹ ਨਾ ਹੋਵੇ ਕਿ ਕੇਅਰ ਨੂੰ ਲੈ ਕੇ ਬਹੁਤ ਜ਼ਿਆਦਾ ਜ਼ੋਰ ਪਾਇਆ ਜਾਵੇ ਕਿ ਅਗਲੇ ਦਿਨ ਤੁਸੀਂ ਇਹ ਲਗਾਉਣਾ, ਦੂਸਰੇ ਦਿਨ ਤੁਸੀਂ ਇਹ ਲਗਾਉਣਾ। ਸੁਭਾਵਿਕ ਹੈ, ਡਾਕਟਰ ਕੋਲ ਵੀ ਅਸੀਂ ਜਾਂਦੇ ਹਾਂ, ਉਹ ਦਵਾਈ ਦਿੰਦੇ ਆ ਸਾਨੂੰ ਕਿ ਤੁਸੀਂ 3 ਦਿਨ ਬਾਅਦ ਆਹ ਦਵਾਈ ਖਾਣੀ ਹੈ। ਇਸ ਲੇਜ਼ਰ ਦਾ ਇਸਤੇਮਾਲ ਕਰਨ ਤੋਂ ਬਾਅਦ ਕੇਅਰ ਦਾ ਕਿੰਨਾ ਕੁ ਧਿਆਨ ਰੱਖਣਾ ਪੈਣਾ ਔਰ ਕਿੰਨੇ ਕੁ ਤੁਸੀਂ ਪੈਕੇਜ ਜੋੜੋਗੇ? ਸਿੱਧੇ ਤੌਰ ਤੇ ਸਵਾਲ ਇਹ ਹੁੰਦਾ ਕਿ ਜੇ ਕਿਸੇ ਨੇ ਇਹ ਲੇਜ਼ਰ ਨਾਨ ਸਰਜੀਕਲ ਟਰੀਟਮੈਂਟ ਲੈਣਾ ਹੈ, ਇਸ ਨਾਲ ਲੰਬਾ ਸਮਾਂ ਕਿੰਨਾ ਹੋਰ ਲੱਗੇਗਾ? ਤੁਸੀਂ ਤਾਂ ਕਹਿਤਾ ਕਿ 1-1.5 ਘੰਟੇ ਬਾਅਦ ਰਿਜ਼ਲਟ ਆਵੇਗਾ, ਪਰ ਹੋਰ ਕਿੰਨਾ ਤੁਹਾਡੇ ਨਾਲ ਜੁੜਨਾ ਪਵੇਗਾ ਇਸ ਨੂੰ ਲੈ ਕੇ?
ਦੇਖੋ, ਇਹਦੇ ਨਾਲ ਸਭ ਤੋਂ ਅੱਛੀ ਗੱਲ ਹੈ ਕਿ ਇਹਦੇ 'ਚ ਕੋਈ ਜ਼ਿਆਦਾ ਡਾਊਨ ਟਾਈਮ ਨਹੀਂ ਹੈ। ਬਹੁਤ ਹਲਕੀ ਜਿਹੀ ਸਵੈਲਿੰਗ ਹੁੰਦੀ ਹੈ, ਉਹ ਵੀ 2-3 ਦਿਨ 'ਚ ਠੀਕ ਹੋ ਜਾਂਦੀ ਹੈ। ਉਸ ਤੋਂ ਇਲਾਵਾ ਜ਼ਿਆਦਾ ਤੋਂ ਜ਼ਿਆਦਾ ਇੱਕ ਸਿੰਪਲ ਸਵੈਲਿੰਗ ਦੀ ਮੈਡੀਸਨ ਜਾਂ ਇੱਕ ਮਾਈਲਡ ਜਿਹਾ ਪੇਨ ਕਿਲਰ ਲੈਣਾ ਪੈਂਦਾ ਹੈ। ਇਸ ਤੋਂ ਇਲਾਵਾ ਕੋਈ ਖਾਸ ਇਹਦੀ ਪੋਸਟ ਕੇਅਰ ਨਹੀਂ ਹੈ। ਤੁਸੀਂ ਅਗਲੇ ਦਿਨ ਤੋਂ ਹੀ ਆਫਿਸ ਜਾ ਕੇ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ। ਤੋ ਔਰ ਜੋ ਇਫੈਕਟ ਹੈ, ਕੁਝ ਤਾਂ ਉਸੇ ਟਾਈਮ ਤੁਹਾਨੂੰ ਫੀਲ ਹੋਣਾ ਸ਼ੁਰੂ ਹੋ ਜਾਂਦਾ ਹੈ, ਬਟ ਐਕਚੁਅਲ ਇਫੈਕਟ ਜਿਹੜਾ ਹੈ ਉਹ 1 ਤੋਂ 2 ਮਹੀਨੇ ਦੇ ਵਿੱਚ ਕਾਫੀ ਹੱਦ ਤੱਕ ਆ ਜਾਂਦਾ ਹੈ ਔਰ 3-4 ਮਹੀਨੇ ਤੱਕ ਉਹ ਬੈਟਰ ਹੀ ਹੁੰਦਾ ਜਾਂਦਾ ਹੈ।
ਔਰ ਜੇ ਇਹਦੀ ਡਿਊਰੇਸ਼ਨ ਦੇਖੀਏ, ਲੌਂਜੀਵਿਟੀ, ਕਿੰਨੀ ਦੇਰ ਲਾਸਟ ਕਰਦਾ ਹੈ, ਤਾਂ ਇੱਕ ਵਾਰੀ ਟਰੀਟਮੈਂਟ ਕਰਾਉਣ ਨਾਲ 2 ਸਾਲ, 2.5 ਸਾਲ ਤੱਕ ਵੀ ਇਹਦਾ ਇਫੈਕਟ ਰਹਿੰਦਾ ਹੈ ਸਿੰਗਲ ਸਿਟਿੰਗ ਦਾ।
ਤੁਸੀਂ ਦੇਖਿਆ ਲੋਕ ਇਸ ਤੋਂ ਪਹਿਲਾਂ ਬਹੁਤ ਸਾਰੇ ਟ੍ਰੀਟਮੈਂਟ ਲੈਂਦੇ ਹੋਣਗੇ, ਤੁਸੀਂ ਤਜਰਬੇਕਾਰ ਹੋ ਕਾਫੀ, ਕਿੰਨਾ ਕੁ ਨੁਕਸਾਨ ਹੋ ਜਾਂਦਾ ਲੋਕਾਂ ਦੀ ਚਮੜੀ ਦਾ?
ਦੇਖੋ, ਅੱਜ ਕੱਲ੍ਹ ਪ੍ਰੋਬਲਮ ਇਹ ਹੋ ਗਈ ਹੈ ਕਿ ਹਰ ਕੋਈ ਸਕਿਨ ਸਪੈਸ਼ਲਿਸਟ ਜਾਂ ਹਰ ਕੋਈ ਕਾਸਮੈਟਿਕ ਸਰਜਨ ਬਣ ਗਿਆ। ਕੋਈ ਡਿਗਰੀ ਹੈ ਜਾਂ ਨਹੀਂ ਹੈ, YouTube ਤੋਂ ਵੀਡੀਓ ਦੇਖ ਕੇ ਉਹ ਕਹਿੰਦੇ ਕਿ YouTube doctor ਬਣ ਗਏ ਅੱਜ ਕੱਲ੍ਹ ਸਾਰੇ। ਕੋਈ ਡਾਈਟੀਸ਼ੀਅਨ ਹੈ ਜਾਂ ਕੋਈ ਡੈਂਟਿਸਟ ਹੈ ਜਾਂ ਕੋਈ ਕੁਆਲੀਫਿਕੇਸ਼ਨ ਨਹੀਂ ਵੀ ਹੈ ਔਰ ਉਹਨਾਂ ਦੇ ਫੀਲਡ ਦੇ ਵਿੱਚ ਉਹ ਚੀਜ਼ ਆਂਦੀ ਵੀ ਹੈ ਨਹੀਂ, ਹਰ ਕੋਈ ਸਕਿਨ ਐਕਸਪਰਟ ਬਣ ਗਿਆ ਹੈ। ਸੋ ਇਸ ਲਈ ਜ਼ਰੂਰੀ ਹੈ ਕਿ ਜੋ ਕੁਆਲੀਫਾਈਡ ਡਾਕਟਰ ਹੈ, ਜਦੋਂ ਉਹ ਇਲਾਜ ਕਰਦੇ ਨੇ, ਜਾਂ ਐਟਲੀਸਟ ਇੱਕ MBBS doctor ਹੋਣਾ ਬਹੁਤ ਜ਼ਰੂਰੀ ਹੈ ਕਿਸੇ ਵੀ ਮੈਡੀਕਲ ਪ੍ਰੋਸੀਜਰ ਕਰਨ ਵਾਸਤੇ। ਤੋ ਇਹ ਚੀਜ਼ ਦੇਖਣੀ ਬਹੁਤ ਜ਼ਰੂਰੀ ਹੈ।
ਇਹ ਗੱਲ ਮੰਨਦੇ ਹੋ ਕਿ ਅੱਜ ਦੀ ਵੇਖਾ ਵਿਖਾਈ ਦੀ ਜ਼ਿੰਦਗੀ ਦੇ ਵਿੱਚ ਅਜਿਹਾ ਬਹੁਤ ਹੋਣ ਲੱਗ ਗਿਆ ਕਿ ਲੋਕ ਸਕਿਨ ਨੂੰ ਠੀਕ ਕਰਾਉਣ ਦੇ ਚੱਕਰਾਂ ਦੇ ਵਿੱਚ ਹੋਰ ਖਰਾਬ ਕਰ ਲੈਂਦੇ ਆ?
ਹਾਂ, ਬਿਲਕੁਲ। ਅੱਜ ਕੱਲ੍ਹ ਇੱਕ ਲੇਟੈਸਟ ਫੈਸ਼ਨ ਜੇ ਤੁਸੀਂ ਦੇਖਿਆ ਹੋਏਗਾ, ਪਿਗਮੈਂਟੇਸ਼ਨ ਠੀਕ ਕਰਾਉਣ ਦਾ ਹੈ। ਔਰ ਜੇ ਤੁਸੀਂ ਧਿਆਨ ਨਾਲ ਦੇਖੋ, ਸਭ ਤੋਂ ਜ਼ਿਆਦਾ ਇੰਟਰਨੈਟ 'ਤੇ ਜਾਂ ਇੰਸਟਾਗ੍ਰਾਮ 'ਤੇ ਰੀਲ ਜਾਂਦੀ ਹੈ, ਪਿਗਮੈਂਟ ਕਿਵੇਂ ਫੇਸ ਤੋਂ ਠੀਕ ਕਰਾਓ। ਔਰ ਜੇ ਤੁਸੀਂ ਧਿਆਨ ਨਾਲ ਪੜ੍ਹੋ ਜਾਂ ਦੇਖੋ, ਸਭ ਦੇ ਫੇਸ ਲਾਲ ਹੋਏ ਪਏ ਨੇ ਟਮਾਟਰ ਦੀ ਤਰ੍ਹਾਂ। ਉਹ ਕਿਉਂ ਹੈ? ਜਾਂ ਤਾਂ ਬਹੁਤ ਹਾਈ ਡੋਜ਼ ਸਟੀਰੋਇਡ ਯੂਜ਼ ਹੋ ਰਿਹਾ ਹੈ ਜਾਂ ਹਾਈਡਰੋਕੁਇਨੋਨ ਯੂਜ਼ ਹੋ ਰਿਹਾ ਹੈ, ਜੋ 3 ਜਾਂ 4 ਮਹੀਨੇ ਦੇ ਇਸਤੇਮਾਲ ਤੋਂ ਬਾਅਦ ਸਕਿਨ ਨੂੰ ਇੰਨਾ ਜ਼ਿਆਦਾ ਡੈਮੇਜ ਕਰ ਜਾਂਦਾ ਹੈ ਕਿ ਪੂਰੀ ਉਮਰ ਉਹ ਫਿਰ ਸਕਿਨ ਦੁਬਾਰਾ ਠੀਕ ਨਹੀਂ ਹੁੰਦੀ। ਪਰ ਇਹ ਕਿਉਂ ਹੁੰਦਾ ਹੈ? ਕਿਉਂਕਿ ਉਹ ਲੋਕ ਜੋ ਕੁਇਕ ਤੁਹਾਨੂੰ ਇੱਕ ਕੁਇਕ ਫਿਕਸ ਦੇ ਰਹੇ ਨੇ, ਉਹ ਨਾ ਤਾਂ ਡਰਮੇਟੋਲੋਜਿਸਟ ਹੈ, ਨਾ ਪਲਾਸਟਿਕ ਸਰਜਨ ਹੈ, ਉਹ ਕੋਈ ਬਿਨਾਂ ਡਿਗਰੀ ਵਾਲੇ ਡਾਕਟਰ ਝੋਲਾ ਛਾਪ ਹੈ। ਔਰ ਉਸ ਚੱਕਰ 'ਚ ਕਿਉਂਕਿ ਉਹ ਸਸਤਾ ਦੇ ਰਹੇ ਹੈ ਜਾਂ ਉਹ YouTube 'ਤੇ ਜਾਂ ਇੰਸਟਾਗ੍ਰਾਮ 'ਤੇ ਉਹਨਾਂ ਦੇ ਅਕਾਊਂਟ ਬਹੁਤ ਜ਼ਿਆਦਾ ਪੋਪੂਲਰ ਹੈ, ਐਡ ਬਹੁਤ ਦਿੰਦੇ ਨੇ, ਤਾਂ ਇਸ ਚੱਕਰ ਦੇ ਵਿੱਚ ਲੋਕੀ ਗੁੰਮਰਾਹ ਹੋ ਜਾਂਦੇ ਆ ਔਰ ਚਲੇ ਜਾਂਦੇ ਨੇ ਔਰ ਫਿਰ ਆਪਣੀ ਸਕਿਨ ਨੂੰ ਪਰਮਾਨੈਂਟਲੀ ਡੈਮੇਜ ਕਰਾ ਬੈਠਦੇ ਨੇ।
ਇਸ ਨੂੰ ਲਿਆਉਣ ਦੀ ਵਜ੍ਹਾ, ਇਸ ਨੂੰ ਮਾਰਕੀਟ ਦੇ ਵਿੱਚ ਲੈ ਕੇ ਆਉਣ ਦਾ ਕੀ ਪਲਾਨ ਕਿਵੇਂ ਬਣਦਾ ਆ, ਖਾਸ ਤੌਰ ਤੇ ਨਾਰਥ ਇੰਡੀਆ ਦੇ ਵਿੱਚ?
ਦੇਖੋ, ਨਾਰਥ ਇੰਡੀਆ ਦੇ ਵਿੱਚ ਜਾਂ ਫੋਰ ਐਗਜ਼ਾਮਪਲ ਪੂਰੇ ਇੰਡੀਆ 'ਚ ਵਿੱਚ ਦੇਖੀਏ, ਆਪਣੀ ਜੋ ਇੰਡੀਅਨ ਸਕਿਨ ਹੈ, ਜੇ ਯੂਰਪੀਅਨ ਸਕਿਨ ਦੇ ਨਾਲ ਕੰਪੇਅਰ ਕਰੀਏ ਤੇ ਆਪਣਾ ਜੋ ਸਕਿਨ ਫੋਲਡ ਹੈ ਉਹ ਥੋੜ੍ਹੇ ਹੈਵੀ ਹੈ। ਜਿਹੜੇ ਵਾਈਟ ਪੀਪਲ ਹੈ ਜਾਂ ਕੋਕੇਸ਼ੀਅਨ ਕਹਿੰਦੇ ਆ ਉਹਨਾਂ ਨੂੰ, ਉਹਨਾਂ ਦੀ ਸਕਿਨ ਪਤਲੀ ਹੁੰਦੀ ਹੈ। ਤੋ ਆਪਣੀ ਟਰੀਟਮੈਂਟ ਜਿਹੜਾ ਹੈ ਸਕਿਨ ਦੀ ਲਿਫਟਿੰਗ ਵਾਸਤੇ ਜਾਂ ਸਕਿਨ ਦੀ ਟਾਈਟਨਿੰਗ ਵਾਸਤੇ, ਉਹ ਥੋੜ੍ਹਾ ਸਟਰੋਂਗ ਟਰੀਟਮੈਂਟ ਚਾਹੀਦਾ ਹੈ। ਔਰ ਸਟਰੋਂਗ ਦੇ ਨਾਲ ਨਾਲ ਆਪਣੀ ਸਕਿਨ 'ਚ ਕਿਸੇ ਕਿਸੇ ਏਰੀਆ 'ਚ ਫੈਟ ਵੀ ਹੁੰਦਾ ਹੈ, ਜਿਵੇਂ ਇੱਥੇ ਜਾਊਲਸ ਬਣ ਜਾਂਦੇ, ਉੱਥੇ ਫੈਟ ਪਾਕਟ ਹੈ ਜਾਂ ਇੱਥੇ ਬਣ ਜਾਂਦਾ ਹੈ। ਇਹਨਾਂ ਏਰੀਆ 'ਚ ਫੈਟ ਵੀ ਹੁੰਦਾ ਹੈ, ਡਬਲ ਚਿਨ 'ਚ ਫੈਟ ਹੁੰਦਾ ਹੈ। ਸੋ ਇਹਨਾਂ ਸਾਰੇ ਕੇਸਿਸ ਜਿੱਥੇ ਸਕਿਨ ਫੋਲਡ ਹੈਵੀ ਹੈ, ਥੋੜ੍ਹੇ ਥੋੜ੍ਹੇ ਫੈਟ ਪਾਕਟਸ ਹੈ, ਉਹਨਾਂ ਵਾਸਤੇ ਐਂਡੋਲਿਫਟ ਅੱਛੀ ਹੈ। ਜਿਹੜਾ ਜਿੱਥੇ ਸਕਿਨ ਟਾਈਟਨਿੰਗ ਕਰਨੀ ਹੈ, ਉੱਥੇ ਥੋੜ੍ਹੀ ਲੋ ਐਨਰਜੀ ਨਾਲ ਸਕਿਨ ਟਾਈਟ ਕਰ ਸਕਦੇ ਹਾਂ। ਜਿੱਥੇ ਅਸੀਂ ਨਾਲ ਹੀ ਨਾਲ ਫੈਟ ਪਾਕਟ ਵੀ ਘਟਾਉਣੀ ਹੈ, ਥੋੜ੍ਹੀ ਜਿਹੀ ਐਨਰਜੀ ਵਧਾ ਕੇ ਅਸੀਂ ਫੈਟ ਨੂੰ ਮੈਲਟ ਵੀ ਕਰ ਸਕਦੇ ਹਾਂ। ਸੋ ਉਹ ਬੈਲੈਂਸ ਦੇ ਨਾਲ ਦੋਨੋਂ ਚੀਜ਼ਾਂ ਹੋ ਜਾਂਦੀ ਹੈ, ਫੇਸ ਦੀ ਸ਼ੇਪ ਵੀ ਆ ਜਾਂਦੀ ਹੈ।
ਸਿੱਧੇ ਤੌਰ ਤੇ ਅਸੀਂ ਮੰਨਦੇ ਕਿ ਜਿਨ੍ਹਾਂ ਦਾ ਚਿਹਰਾ ਭਾਰੀ ਹੈ ਕਾਫੀ, ਉਹ ਵੀ ਇਸ ਲੇਜ਼ਰ ਦਾ ਇਸਤੇਮਾਲ
ਬਹੁਤ ਹੀ ਅੱਛੇ ਕੈਂਡੀਡੇਟਸ ਨੇ। ਹਾਂ।
ਤਾਂ ਹੋਰ ਇਸ ਦੇ ਬਾਰੇ ਕੀ ਕੁਝ, ਕਿਹੜੇ ਕਿਹੜੇ ਲੋਕਾਂ ਨੂੰ ਇਸ ਦਾ ਇਸਤੇਮਾਲ ਕਰਨਾ ਚਾਹੀਦਾ? ਕੋਈ ਉਮਰ ਦਾ ਤਕਾਜ਼ਾ ਇਸ ਦੇ ਵਿੱਚ ਮਾਇਨੇ ਰੱਖਦਾ?
ਹਾਂ, ਦੇਖੀਏ, ਬਿਲਕੁਲ, ਜਿਵੇਂ 35 ਔਨਵਰਡਸ ਇਸ ਏਰੀਆ 'ਚ ਸਕਿਨ ਲੂਜ਼ ਹੋਣੀ ਸ਼ੁਰੂ ਹੋ ਜਾਂਦੀ ਹੈ। ਉਹ ਬੜੇ ਆਈਡੀਅਲ ਲੋਕ ਹੈ ਇਹਦੇ ਵਿੱਚ, 35 ਟੂ 60, 65 ਏਜ ਤੱਕ। ਉਸ ਤੋਂ ਬਾਅਦ ਵੀ ਜਦੋਂ ਸਕਿਨ ਤੋਂ ਫੈਟ ਖਤਮ ਹੋ ਜਾਂਦਾ ਤਾਂ ਸਕਿਨ ਇੱਕਦਮ ਇੱਥੇ ਗਰਦਨ 'ਚ ਪਤਲੀ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸ ਏਰੀਆ 'ਚ ਤੁਸੀਂ ਦੇਖਿਆ ਨਾ, ਲੋਕੀ ਸਕਾਰਫ ਬੰਨ੍ਹਣਾ ਸ਼ੁਰੂ ਕਰ ਦਿੰਦੇ ਹੈ ਜਾਂ ਮੇਲ ਜਾਂ ਬੀਅਰਡ ਰੱਖਣੀ ਸ਼ੁਰੂ ਕਰ ਦਿੰਦੇ ਆ ਤਾਂ ਕਿ ਇਹ ਏਰੀਆ ਛੁਪ ਜਾਏ।
ਮੈਂ ਰੁਕਣਾ ਚਾਹਾਂਗਾ। ਅੱਜ ਕੱਲ੍ਹ ਖਾਸ ਤੌਰ ਤੇ 20 ਤੋਂ 25 ਸਾਲ ਦੀਆਂ ਕੁੜੀਆਂ ਘਰੇ ਬਿਨਾਂ ਦੱਸੇ ਬਹੁਤ ਸਾਰੇ ਅਜਿਹੇ ਟ੍ਰੀਟਮੈਂਟ ਲੈਂਦੇ ਨੇ ਆਪਣੇ ਫਰੈਂਡ ਸਰਕਲ ਦੇ ਵਿੱਚ ਚੰਗਾ ਦਿਖਣ ਦੇ ਲਈ, ਤਾਂ ਕੀ ਉਹਨਾਂ ਨੂੰ ਇਸ ਲੇਜ਼ਰ ਦਾ ਇਸਤੇਮਾਲ ਕਰਨਾ ਚਾਹੀਦਾ?
ਦੇਖੋ, ਯੰਗਰ ਏਜ ਗਰੁੱਪ 'ਚ ਇਹਦਾ ਬੜਾ ਸਿਲੈਕਟਿਡ ਰੋਲ ਹੈ। ਸਕਿਨ ਟਾਈਟਨਿੰਗ ਦੀ ਉਹਨਾਂ ਨੂੰ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ, ਤਾਂ ਉਹਨਾਂ ਨੂੰ ਸਕਿਨ ਟਾਈਟਨਿੰਗ ਵਾਸਤੇ ਕੋਈ ਇੰਨੀ ਰਿਕੁਆਇਰਮੈਂਟ ਐਂਡੋਲਿਫਟ ਦੀ ਨਹੀਂ ਹੈ। ਹਾਂ, ਜੇ ਆਈਬ੍ਰੋ ਲਿਫਟ ਕਰਨਾ ਹੈ ਉਸ ਏਰੀਆ 'ਚ ਜਾਂ ਕਿਸੇ ਦੀ ਬਹੁਤ ਹੈਵੀ ਡਬਲ ਚਿਨ ਹੈ, ਇੱਥੇ ਫੈਟ ਹੈ, ਤੁਸੀਂ ਇੱਦਾਂ ਕਰਦੇ ਹੋ, ਫੋਲਡ ਬਣ ਜਾਂਦਾ ਹੈ, ਉਹ ਆਈਡੀਅਲ ਕੇਸ ਹੈ ਈਵਨ ਯੰਗ ਏਜ ਦੇ ਵਿੱਚ। ਉਹਦੇ 'ਚ ਅਸੀਂ ਇੱਥੋਂ ਫੈਟ ਵੀ ਘਟਾ ਸਕਦੇ ਹਾਂ ਔਰ ਨਾਲ ਹੀ ਨਾਲ ਅਸੀਂ ਸਕਿਨ ਵੀ ਟਾਈਟ ਕਰ ਸਕਦੇ ਹਾਂ। ਤਾਂ ਯੰਗ ਏਜ ਦੇ ਵਿੱਚ double chin is a major indication.
ਇਸ ਦਾ ਅਗਰ ਇਲਾਜ, ਇਸ ਨੂੰ ਅਗਰ ਕਿਸੇ ਨੇ ਅਡਾਪਟ ਕਰਨਾ ਤਾਂ ਕਿੱਥੇ ਸੰਪਰਕ ਕਰੇ, ਕਿਸ ਤਰੀਕੇ ਦੇ ਨਾਲ ਆਵੇ, ਹੁਣ ਇਸ ਦਾ ਰਿਸਪੌਂਸ ਕਿੰਨਾ ਕੁ ਆ ਰਿਹਾ?
ਦੇਖੋ, ਕਿਉਂਕਿ ਇਹ ਨਾਰਥ ਇੰਡੀਆ 'ਚ ਪਹਿਲੀ ਮਸ਼ੀਨ ਹੈ ਔਰ ਜੋ ਲੋਕ ਸੋਸ਼ਲ ਮੀਡੀਆ ਨੂੰ ਦੇਖਦੇ ਹੈ, ਉਹਨਾਂ ਨੂੰ ਆਲਰੇਡੀ ਪਤਾ ਹੈ ਕਿ ਐਂਡੋਲਿਫਟ ਐਕਸ ਇੱਕ ਬਹੁਤ ਬੜਾ ਨਾਮ ਹੈ ਪੂਰੇ ਵਰਲਡ 'ਚ ਔਰ ਇਹ USFDA approved machine ਹੈ। ਸੋ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗ ਰਿਹਾ ਹੈ, ਬਹੁਤ ਜ਼ਿਆਦਾ ਫੋਨ ਆ ਰਹੇ ਨੇ, ਬਹੁਤ ਜ਼ਿਆਦਾ ਲੋਕ ਕਰਵਾਉਣ ਵੀ ਆ ਰਹੇ ਨੇ। ਤੇ ਸਾਡੇ ਦੋ ਕਲੀਨਿਕ ਹੈ, ਐਂਟੀ ਕਲੌਕ ਕਲੀਨਿਕ ਇੱਕ ਮੋਹਾਲੀ 'ਚ ਹੈ, CP 67 ਮਾਲ ਦੇ ਬਿਲਕੁਲ ਸਾਹਮਣੇ, ਔਰ ਇੱਕ ਚੰਡੀਗੜ੍ਹ 'ਚ ਹੈ, ਸੈਕਟਰ 33 'ਚ। ਸੋ ਇਹਨਾਂ ਦੋਨੋਂ ਕਲੀਨਿਕਸ ਦੇ ਵਿੱਚ ਕੰਟੈਕਟ ਕਰਕੇ ਤੁਸੀਂ ਅਪਾਇੰਟਮੈਂਟ ਲੈ ਸਕਦੇ ਹੋ। ਪਹਿਲਾਂ ਅਸੀਂ ਅਸੈਸਮੈਂਟ ਕਰਦੇ ਹਾਂ, ਪੂਰਾ ਫੇਸ ਦਾ ਇੱਕ 3D scan ਕਰਦੇ ਹਾਂ, ਜਿਹਨੂੰ ਵੈਕਟਰਾ ਸਕੈਨ ਕਹਿੰਦੇ ਆ। ਉਹ ਸਕੈਨ ਕਰਕੇ ਪੇਸ਼ੈਂਟ ਦੇ ਫੇਸ ਦਾ 3D structure ਬਣਾਉਂਦੇ ਹਾਂ, ਫਿਰ ਅਸੈਸ ਕਰਦੇ ਹਾਂ ਕਿਹੜੇ ਕਿਹੜੇ ਏਰੀਆ 'ਚ ਟਰੀਟਮੈਂਟ ਹੋਣ ਵਾਲਾ ਹੈ ਐਂਡ ਫਿਰ ਪੂਰਾ ਪਲਾਨ ਬਣਾ ਕੇ ਫਿਰ ਇਹ ਟਰੀਟਮੈਂਟ ਕਰਦੇ ਹਾਂ।
ਇੰਡੋਲਿਫਟ ਲੇਜ਼ਰ ਦੇ ਇਸਤੇਮਾਲ ਬਾਰੇ ਤੁਸੀਂ ਜਾਣਿਆ ਕਿ ਕਿਸ ਤਰੀਕੇ ਦੇ ਨਾਲ ਇਸ ਦਾ ਇਸਤੇਮਾਲ ਹੁੰਦਾ ਹੈ ਔਰ ਇਸ ਦਾ ਕੋਈ ਨੁਕਸਾਨ ਨਹੀਂ ਹੁੰਦਾ। ਐਂਟੀ ਕਲੌਕ ਕਲੀਨਿਕ ਦੇ ਵਿੱਚ ਤੁਸੀਂ ਆ ਕੇ ਇਹ ਇਲਾਜ ਲੈ ਸਕਦੇ ਹੋ। ਪਰ ਸਭ ਤੋਂ ਵੱਡਾ ਸਵਾਲ ਹੈ ਕਿ ਐਂਡੋਲਿਫਟ ਨੂੰ ਲਿਆਉਣ ਦੇ ਪਿੱਛੇ ਕੀ ਕਾਰਨ ਹੈ, ਕੌਣ ਉਹ ਇਨਸਾਨ ਹੈ ਜਿਸ ਨੇ ਇਸ ਦੀ ਸ਼ੁਰੂਆਤ ਕਰਨੀ ਚਾਹੀ ਖਾਸ ਤੌਰ ਤੇ ਭਾਰਤ ਦੇ ਵਿੱਚ। ਸਾਡੇ ਨਾਲ ਇਸ ਵਕਤ ਕਰਤਾ ਧਰਤਾ ਮੌਜੂਦ ਨੇ ਐਂਡੋਲਿਫਟ ਲੇਜ਼ਰ ਨੂੰ ਸੰਬੰਧਿਤ। सबसे पहले आपका स्वागत है।
Thank you.
अपने बारे बताइए ज़रूर, कहाँ से आप, क्या आपका नाम है और एंडोलिफ्ट लेज़र संबंधित किस तरीके से सोचा कि नॉर्थ इंडिया में इसको लेकर आना है, क्योंकि ख़ास तौर पर नॉर्थ इंडिया में ही लोग अपने चेहरे को लेकर बहुत उत्साहित रहते हैं।
Thank you. And I am Prabhakaran from Spectra Medical. हाँ जी, चेन्नई बेस्ड कंपनी है। We have people all over India. हमारा branches and executives are available all over pan India में। और नॉर्थ इंडिया is a बड़ा, बहुत बड़ा मार्केट है ये cosmetic and anti aging treatment पे। And this is a best technology, very premium treatment worldwide. Whatever is very popular and safe, हम लोग इंट्रोड्यूस करते हैं इंडिया पे। और इधर this is available only in the top top clinics like Dr. K.M. Kapoor, and it is a premium treatment in the sense it is quite expensive. Always comes, price comes with the premiumness. And our company, this product is launched just a month ago, and our company is headquartered in Chennai.
ठीक है चन, जिस हिसाब से आपने इस चीज़ों को बताया कि पेशेंट को दिक्कत तो नहीं होगी, सीधे तौर पर यही सवाल होता है।
दिक्कत नहीं होगी, no pain, no gain. It's just a little discomfort, but it is safe at the hand of the best surgeon. और result wise, this is the best in the world as of now.
पूरे दुनिया में इसके नतीजों की अगर बात की जाए, कभी किसी का नुकसान हुआ कि ऐसा कभी नहीं हुआ कि किसी का नुकसान नहीं हुआ? क्योंकि कई बार किसी की स्किन ऐसी होती है कि वो नुकसान हो जाता है।
This is why we are very, this is USFDA approved. तो उसका गाइडलाइन, उसका safety is the most very very important thing. उसमें every possible scenario is taken into care, so there is no नुकसान टू the patient. तो ऐसा अभी तक कुछ नहीं हुआ है, and it is only given to the doctors who are trained and top most surgeons and dermatologists. So there is no such side effect or any cases happen till now.
इस लेज़र को लेकर और लोगों की और अच्छी स्किन को लेकर और क्या बड़े कदम आपकी तरफ से किए जाएंगे पूरे भारत में, ख़ास तौर पर नॉर्थ इंडिया में?
ये लेज़र आपको will bring you back your younger age or younger look. Everybody want to look like when they were younger 5 years ago, 6 years ago. So you will see yourself transformed naturally to 4-5 years you looking younger. That is the benefit you are getting with this device, because you can't buy your younger look by anything, but this device gives you that without much of a risk, without much of a pain.
धन्यवाद इस लेज़र के बारे में आसान भाषा में समझाने के लिए।
Thank you.
ਤਾਂ ਇਹ ਸਨ ਕਰਤਾ ਧਰਤਾ ਜਿਨ੍ਹਾਂ ਨੇ ਸਮਝਾਇਆ ਇਸ ਲੇਜ਼ਰ ਨੂੰ ਲੈ ਕੇ। ਪੂਰੀ ਦੁਨੀਆ ਦੇ ਅੰਦਰ ਇਸ ਦੀ ਚਰਚਾ ਹੁੰਦੀ ਹੈ ਔਰ ਇਸ ਦਾ ਪ੍ਰਯੋਗ ਤੁਹਾਨੂੰ ਵੀ ਕਰਨਾ ਚਾਹੀਦਾ ਹੈ ਔਰ ਕਿਸੇ ਤਰੀਕੇ ਦਾ ਕੋਈ ਵੀ ਖਤਰਾ ਇਸ ਲੇਜ਼ਰ ਤੋਂ ਤੁਹਾਡੇ ਚਿਹਰੇ ਨੂੰ ਨਹੀਂ ਹੋਵੇਗਾ।